ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸਵਿੰਦਰ ਕੌਰ, ਮਿਲਨ ਬੁਟੀਕ ਮੌੜ ਮੰਡੀ ਤੋਂ। ਜੇਕਰ ਤੁਸੀਂ ਸਾਡੇ ਚੈਨਲ ਤੋਂ ਨਵੇਂ ਹੋ ਤਾਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਰਹੇ। ਤੇ ਚਲੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਖਾਦੀ ਕੌਟਨ ਦੇ ਪ੍ਰਿੰਟਡ ਸੂਟ ਤੇ ਪਲੇਨ ਸੂਟ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣਾ ਜਿਹੜਾ ਪਹਿਲਾ ਸੂਟ ਹੈ ਜੀ, ਇਹ ਹੈਗਾ ਅੰਬੀ ਦਾ ਪ੍ਰਿੰਟ ਇਹ ਤੇ ਬਣਿਆ ਹੋਇਆ, ਔਰੇਂਜ ਕਲਰ ਦਾ ਇਹ ਸੂਟ ਹੈ, ਰੈੱਡ ਔਰੇਂਜ ਜਿਹਾ ਕਲਰ ਹੈ ਇਹ, ਠੀਕ ਹੈ। ਬਹੁਤ ਸੋਹਣਾ ਲੱਗਦਾ ਇਹ ਆਲ ਓਵਰ ਸੂਟ ਬਣਿਆ। ਜੇਕਰ ਤੁਸੀਂ ਇਹਦੇ ਨਾਲ ਮੈਚਿੰਗ ਕਰਨੀ ਹੈ ਤਾਂ ਤੁਸੀਂ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ। ਸਾਡੇ ਕੋਲ ਇਹ ਚਿਕਨਕਾਰੀ ਦੀਆਂ ਬਾਟਮਸ ਹੈਗੀਆਂ ਨੇਗੀਆਂ, ਇਹਨਾਂ ਨਾਲ ਵੀ ਤੁਸੀਂ ਮੈਚਿੰਗ ਕਰ ਸਕਦੇ ਹੋ, ਇਹਨੂੰ ਆਲ ਓਵਰ ਵੀ ਲੈ ਸਕਦੇ ਹੋ, ਠੀਕ ਹੈ। ਆਲ ਓਵਰ ਦਾ ਜਿਹੜਾ ਇਹਦਾ ਪ੍ਰਾਈਸ ਹੈ ਜੀ, ਉਹ ਹੈਗਾ 650 ਰੁਪਇਆ, ਠੀਕ ਹੈ। ਚਿਕਨ ਦੀ ਬਾਟਮਸ ਦੇ ਨਾਲ ਇਹ ਥੋੜਾ ਜਿਹਾ ਹੋਰ ਕੋਸਟਲੀ ਹੋ ਜਾਊਗਾ, ਠੀਕ ਹੈ। ਤੇ ਇਹ ਹੈਗਾ ਆਲ ਓਵਰ ਦਾ ਇਹਦਾ ਪ੍ਰਾਈਸ ਹੈਗਾ 650 ਰੁਪਇਆ। ਇਹਦੀ ਸ਼ਿਪਿੰਗ ਹੈ ਜਿਹੜੀ ਬਿਲਕੁਲ ਫ੍ਰੀ ਰਹਿਣ ਵਾਲੀ ਹੈ। ਤੇ ਆਪਣਾ ਅਗਲਾ ਸੂਟ ਹੈਗਾ ਗਾ ਜੀ ਇਹ ਵਾਲਾ ਫਲਾਰ ਵਾਲਾ, ਠੀਕ ਹੈ। ਇਹਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਵੀ ਇਹਨਾਂ ਨਾਲ ਕਰਵਾ ਸਕਦੇ ਹੋ, ਲੇਸਸ ਵਗੈਰਾ ਲਗਾ ਕੇ ਇਹਨੂੰ ਕਸਟਮਾਈਜ਼ ਸਾਡੇ ਤੋਂ ਕਰਵਾ ਸਕਦੇ ਹੋ। ਤੁਸੀਂ ਆਪ ਵੀ ਜਿਵੇਂ ਵੀ ਚਾਹੁੰਦਾ ਬਣਵਾ ਸਕਦੇ ਹੋ, ਠੀਕ ਹੈ। ਜਿਵੇਂ ਇਹਨਾਂ ਤੇ ਕੱਟ ਵਰਕ ਵੀ ਬਹੁਤ ਸੋਹਣਾ ਲੱਗੂਗਾ। ਤੇ ਆ ਵੇਖੋ, ਅਗਲਾ ਪ੍ਰਿੰਟ ਹੈਗਾ ਟ੍ਰਾਇੰਗਲ ਵਾਲਾ, ਇਹ ਵੀ ਬਹੁਤ ਸੋਹਣਾ ਲੱਗਦਾ ਸੂਟ। ਤੇ ਉਸ ਤੋਂ ਅਗਲਾ ਕਲਰ ਆਪਣਾ ਸਕਿਨ ਸ਼ੇਡ। ਜੇਕਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਸੂਟ ਚਾਹੀਦਾ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ ਨੰਬਰ ਤੇ ਸਾਨੂੰ ਉਹਦੀ ਪਿਕ ਸੈਂਡ ਕਰ ਦਿਓ, ਤਾਂ ਆਪਾਂ ਤੁਹਾਨੂੰ ਸੂਟ ਜਿੱਥੇ ਵੀ ਤੁਸੀਂ ਕਹੋਗੇ ਆਪਾਂ ਭੇਜ ਦਿਆਂਗੇ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ, ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਬਿਲਕੁਲ ਫ੍ਰੀ ਸ਼ਿਪਿੰਗ ਹੈ, ਠੀਕ ਹੈ। ਤੇ ਉਸ ਤੋਂ ਅੱਗੇ ਇਹ ਵਾਲਾ ਸੂਟ, ਇਹ ਵੀ ਬਹੁਤ ਸੋਹਣਾ ਲੱਗਦਾ ਸੂਟ, ਛੋਟੇ ਛੋਟੇ ਪ੍ਰਿੰਟ ਵਾਲਾ। ਜਿਨ੍ਹਾਂ ਨੂੰ ਵੱਡਾ ਪ੍ਰਿੰਟ ਨਹੀਂ ਪਸੰਦ ਉਹ ਇਹ ਲੈ ਸਕਦੇ ਨੇ। ਉਸ ਤੋਂ ਬਾਅਦ ਆਪਣੇ ਪਲੇਨ ਸੂਟ ਦਿਖਾਉਣੇ ਆ ਤੁਹਾਨੂੰ। ਇਹਨਾਂ ਤੇ ਤੁਸੀਂ ਕਢਾਈ ਕਰਵਾ ਸਕਦੇ ਹੋ, ਆਰੀ ਵਰਕ ਕਰਵਾ ਸਕਦੇ ਹੋ, ਪੈਚ ਲਵਾ ਕੇ ਇਹਨਾਂ ਨੂੰ ਤਿਆਰ ਕਰਵਾ ਸਕਦੇ ਹੋ ਤੁਸੀਂ। ਚਾਹੇ ਇਹ ਤੇ ਤੁਸੀਂ ਨੀਡਲ ਵਰਕ ਕਰਾ ਸਕਦੇ ਹੋ, ਸਿੰਧੀ ਵਰਕ ਵੀ ਬਹੁਤ ਸੋਹਣਾ ਲੱਗੂਗਾ ਇਹ ਤੇ ਕੀਤਾ ਹੋਇਆ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਨਾ ਵਰਕ ਕਰਕੇ ਅਸੀਂ ਉਹਦੀ ਵੀ ਵੀਡੀਓ ਪਾਵਾਂਗੇ, ਦਿਖਾਵਾਂਗੇ ਤੁਹਾਨੂੰ ਜਲਦੀ ਵਰਕ ਕਰਕੇ। ਉਸ ਤੋਂ ਅੱਗੇ ਇਹ ਵਾਲਾ ਕਲਰ ਹੈ, ਸੁੱਕੀ ਮਹਿੰਦੀ ਦਾ ਵਾਲਾ ਕਲਰ ਹੈ ਇਹ, ਠੀਕ ਹੈ। ਉਸ ਤੋਂ ਬਾਅਦ ਇਹ ਕੈਮਲ ਕਲਰ, ਅੱਗੇ ਆ ਗਿਆ ਜੀ ਇਹ ਲਵੈਂਡਰ ਸ਼ੇਡ, ਠੀਕ ਹੈ। ਇਹਨਾਂ ਦਾ ਪ੍ਰਾਈਸ ਵੀ 650 ਰੁਪਏ ਹੈ ਤੇ ਜਿਹੜੇ ਪ੍ਰਿੰਟਡ ਨੇ ਉਹਨਾਂ ਦਾ ਪ੍ਰਾਈਸ ਵੀ 650 ਰੁਪਏ। ਸ਼ਿਪਿੰਗ ਬਿਲਕੁਲ ਫ੍ਰੀ ਹੈ ਜੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ 'ਚ। ਦੁਬਾਰਾ ਦੱਸ ਦਿੰਨੇ ਆ ਤੁਹਾਨੂੰ। ਇਹ ਵੀ ਮਾਊਸ ਸ਼ੇਡ ਹੈ, ਇਹਦੇ ਦੋ ਸੂਟ ਨੇ ਸਾਡੇ ਕੋਲ। ਤੇ ਇਹ ਡਾਰਕ ਮਹਿੰਦੀ ਕਲਰ, ਉਸ ਤੋਂ ਬਾਅਦ ਇਹ ਵਾਲਾ ਗ੍ਰੀਨ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਲੱਗਦਾ। ਠੀਕ ਹੈ। ਕਿਵੇਂ ਲੱਗੇ ਤੁਹਾਨੂੰ ਸੂਟ ਇਹ ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।